ਹੈਲੋ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਅਸੀਂ ਇੱਥੇ ਆਏ ਹਾਂ ਬਾਬੇ ਕਾਨ ਦਾਸ ਤੇ। ਤੇ ਕਾਫੀ ਦੇਰ ਤੋਂ ਸੁਣਦੇ ਸੀ ਤੇ ਕਾਫੀ ਸ਼ਰਧਾ ਸੀ 10-12 ਸਾਲ ਤੋਂ ਵੀ ਜਾਵਾਂਗੇ, ਜਾਵਾਂਗੇ। ਤੇ ਅੱਜ ਸਬੱਬ ਬਣਿਆ ਤੇ ਅੱਜ ਆਪਾਂ ਇੱਥੇ ਆਏ ਹਾਂ ਬਾਬੇ ਕਾਨ ਦਾਸ ਤੇ। ਤੇ ਇੱਥੇ ਜਿਹੜੀ ਸੇਵਾ ਹੁੰਦੀ ਏ, ਪ੍ਰਸ਼ਾਦ ਜਿਹੜਾ ਵੰਡਿਆ ਜਾਂਦਾ, ਉਹ ਸ਼ਰਾਬ ਦਾ ਹੀ ਵੰਡਿਆ ਜਾਂਦਾ ਇੱਥੇ। ਤੇ ਜਿਹੜੇ ਵੀ ਕਿਸੇ ਵੀ ਸ਼ਰਧਾਲੂ ਦੀ ਮਨ ਦੀ ਮਨੋਕਾਮਨਾ ਤਮੰਨਾ ਪੂਰੀ ਹੁੰਦੀ ਏ, ਤੇ ਉਹ ਆ ਕੇ ਫਿਰ ਇੱਥੇ ਸ਼ਰਾਬ ਹੀ ਚੜ੍ਹਾਉਂਦੇ ਨੇ। ਤੇ ਅੱਜ ਆਪਾਂ ਚੱਲਦੇ ਹਾਂ ਅੰਦਰ। ਅੰਦਰ ਜਿਹੜੇ ਇੱਥੇ ਬੈਠੇ ਨੇ ਮੇਨ ਜਿਹੜੇ ਇੱਥੇ ਸੇਵਾਦਾਰ ਨੇ, ਆਪਾਂ ਉਹਨਾਂ ਕੋਲੋਂ ਇੱਥੇ ਦੀ ਹਿਸਟਰੀ ਜਾਣਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆ ਜਾਓ ਬਈ, ਚੱਲੀਏ ਆਪਾਂ। ਤੇ ਕਾਫੀ ਰੌਣਕ ਮੇਲਾ ਇੱਥੇ ਕਹਿੰਦੇ ਮੱਸਿਆ ਤੇ ਲੱਗਦਾ ਹੈ। 14 ਤਰੀਕ ਦੀ ਐਤਕੀਂ ਮੱਸਿਆ ਹੈ, ਪਰ 14 ਤਰੀਕ ਮੇਰੇ ਕੋਲ ਟਾਈਮ ਨਹੀਂ ਸੀ ਹੈਗਾ ਤੇ ਅਸੀਂ ਫਿਰ ਅੱਜ ਪਹਿਲਾਂ ਹੀ ਆ ਗਏ ਹਾਂ। ਪਰ ਜਿਹੜੇ ਇੱਥੇ ਲੰਗਰ ਛਕਣ ਵਾਲੇ ਨੇ, ਉਹ ਵੇਟ ਕਰਦੇ ਪਏ ਨੇ। ਹਾਂ, ਤੇ ਹੁਣ ਅਸੀਂ ਅੰਦਰ ਜਾਂਦੇ ਹਾਂ ਤੇ ਬਾਬੇ ਦਾ ਭੋਗ ਲਵਾਉਂਦੇ ਹਾਂ ਤੇ ਫਿਰ ਇਹਨਾਂ ਸਾਰਿਆਂ ਨੂੰ ਜਿੰਨਾ ਹੋ ਸਕਿਆ ਦਿੰਦੇ ਹਾਂ, ਕਰਦੇ ਹਾਂ, ਵੇਖਦੇ ਹਾਂ। ਅੱਜ ਤੇ ਇੱਥੇ ਇਹਨਾਂ ਨੇ ਆਹ ਸਭ ਕੁਛ ਬਾਬੇ ਦੀ ਮੂਰਤੀ ਵੀ ਬਣਾਈ ਹੈ, ਫੋਟੋ ਲਾਈ ਹੈ। ਸਾਰਾ ਕੁਛ ਇਹਨਾਂ ਨੇ ਪੁਰਾਣਾ ਦਿਖਾਇਆ, ਦੱਸਿਆ ਹੈ ਵੀ ਕਿੱਦਾਂ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਜਿਹੜੇ ਇੱਥੇ ਦੇ ਸੇਵਾਦਾਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਆਪਾਂ ਇੱਥੇ ਦੀ ਹਿਸਟਰੀ ਜਿਹੜੀ ਸਾਰੀ ਸੰਤਾਂ ਦੀ ਉਹ ਸੁਣਾਉਂਦੇ ਹਾਂ, ਦਿਖਾਉਂਦੇ ਹਾਂ। ਨਾਲੇ ਅੰਦਰ ਵੀ ਲੋਕਾਂ ਨੇ ਵੱਡੀਆਂ ਵੱਡੀਆਂ 2-2 ਲੀਟਰ, 5-5 ਲੀਟਰ, 10-10 ਲੀਟਰ ਦੀਆਂ ਬੋਤਲਾਂ ਵੱਡੀਆਂ ਰੱਖੀਆਂ ਨੇ, ਟੌਪ ਦੀਆਂ ਮਤਲਬ ਰੱਖੀਆਂ, ਵਧੀਆ ਚੀਜ਼ਾਂ ਨੇ ਜਿਹੜੀਆਂ, ਉਹ ਵੀ ਰੱਖੀਆਂ ਨੇ। ਵੀ ਲੋਕਾਂ ਦੀ ਇੰਨੀ ਇੱਥੇ ਸ਼ਰਧਾ ਹੈ, ਲੋਕੀ ਇਸ ਡੇਰੇ ਤੇ ਇੰਨੇ ਆਉਂਦੇ ਨੇ। ਤੇ ਮੱਸਿਆ ਨੂੰ ਤਾਂ ਪੁੱਛਿਆ ਮੈਂ ਇੱਥੇ, ਮੱਸਿਆ ਨੂੰ ਤਾਂ ਕਹਿੰਦੇ ਬਹੁਤ ਵੱਡਾ ਮੇਲਾ ਲੱਗਦਾ ਇੱਥੇ ਖਾਸ ਕਰਕੇ। ਤੇ ਚਲੋ ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਸੇਵਾਦਾਰ ਜਿਹੜੇ ਨੇ ਇੱਥੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਵੇਖਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸੱਚੇ ਪਾਤਸ਼ਾਹ ਬਾਬਾ ਕਾਨ ਦਾਸ। ਇਹ ਬਾਬਾ ਜੀ ਆਏ ਸੰਗਰੂਰ ਹਲਕੇ ਚੋਂ, ਪਿੰਡ ਹੈਗਾ ਇਹਨਾਂ ਦਾ ਕੁੰਭਲਵਾਲ, 30 ਕਿਲੋਮੀਟਰ ਦੂਰ ਆ ਪਿੱਛੇ।
ਅੱਛਾ ਜੀ।
ਹੈਗੇ ਆ ਪਰਜਾਪਤ ਇਹ।
ਤੇ ਉੱਥੇ ਵੀ ਜਗ੍ਹਾ ਹੈਗੀ ਕੋਈ ਜਿੱਥੋਂ ਪਹਿਲਾਂ ਆਏ ਨੇ?
ਉੱਥੇ ਨਹੀਂ ਜਗ੍ਹਾ ਬਣੀ।
ਇੱਥੇ ਹੀ ਹੈ ਸਿਰਫ ਸਾਰਾ ਕੁਛ।
ਪਹਿਲਾਂ ਆਏ ਆ ਇਹ ਪਿੱਛੇ ਸਿੱਧਵਾਂ। ਸਿੱਧਵਾਂ ਤੋਂ ਆਣ ਕੇ ਉੱਥੇ ਸੀਗਾ ਧੰਨਾ ਭਗਤ।
ਅੱਛਾ ਜੀ।
ਜਿਹੜਾ ਇਹਨਾਂ ਦਾ ਗੁਰੂ ਸੀਗਾ।
ਠੀਕ ਹੈ।
ਉਹਦੇ ਕੋਲ ਬੈਠੇ ਅੜ ਕੇ ਆ ਥੋੜ੍ਹਾ ਚਿਰ।
ਅੱਛਾ ਜੀ।
ਇੱਕ ਉੱਥੇ ਸਿਆਣੀ ਜਿਹੀ ਮਾਤਾ ਆਉਂਦੀ ਹੁੰਦੀ ਸੀ।
ਅੱਛਾ ਜੀ।
ਉਹਨੇ ਧੂਪ ਬੱਤੀ ਕਰਨਾ, ਧੂਪ ਬੱਤੀ ਕਰਕੇ ਚੱਲ ਜਾਣਾ। ਤਾਂ ਦੂਜੇ ਦਿਨ ਫੇਰ ਆਈ, ਉਹਨੇ ਧੂਪ ਬੱਤੀ ਕੀਤਾ, ਝਾੜੂ ਝੂੜੂ ਮਾਰਿਆ। ਤਾਂ ਧੰਨੇ ਭਗਤ ਤੋਂ ਉਹਨੇ ਪੁੱਤਰ ਦੀ ਦਾਤ ਮੰਗੀ ਤੇ ਉਹਨੇ ਜਵਾਬ ਦੇ ਦਿੱਤਾ ਧੰਨੇ ਨੇ।
ਠੀਕ ਹੈ।
ਵੀ ਤੁਹਾਡੇ ਔਲਾਦ ਨਹੀਂ ਹੋਣੀ। ਤੇ ਇਹ ਮਹਾਂਪੁਰਸ਼ ਪਿੱਛੇ ਬੈਠੇ ਸੀਗੇ। ਚੱਲ ਕਹਿੰਦੀ ਮੈਂ ਇਹਨਾਂ ਨੂੰ ਪੁੱਛ ਕੇ ਦੇਖ ਲੈਂਦੀ ਹਾਂ। ਇਹਨਾਂ ਕੋਲ ਚਲ ਗਈ। ਇਹਨਾਂ ਨੇ, ਬਾਬਾ ਜੀ ਨੇ ਕੁਛ ਉਹਨਾਂ ਨੂੰ ਜਿੱਦਾਂ ਬਈ ਧੰਨੇ ਨੇ ਜਿੱਦਾਂ ਕਿਹਾ ਸੀ, ਉਹ ਜਵਾਬ ਨਹੀਂ ਦਿੱਤਾ। ਹੌਲੀ ਹੌਲੀ ਉਹ ਬਹਿ ਗਏ ਲਾਗੇ। ਬਾਬਾ ਜੀ, ਤੁਸੀਂ ਕੁਛ ਦੱਸੋ ਮੈਨੂੰ।
ਉਹ ਕਹਿੰਦਾ, ਉਹਨੇ ਜਵਾਬ ਦੇ ਦਿੱਤਾ ਤੁਹਾਨੂੰ, ਮੈਂ ਜਵਾਬ ਨਹੀਂ ਦੇਣਾ, ਉਹ ਤੁਹਾਡੇ ਔਲਾਦ ਵੀ ਹੋਊਗੀ, ਪਰਿਵਾਰ ਤੁਹਾਡਾ ਵਧੂਗਾ। ਉਹ ਥੋੜ੍ਹਾ ਟਾਈਮ ਪਿਆ, ਉਹਨਾਂ ਦੇ ਔਲਾਦ ਵੀ ਹੋਈ ਤੇ ਪਰਿਵਾਰ ਉਹਨਾਂ ਦਾ ਵਧਿਆ, ਉਹਨਾਂ ਦੇ ਕਿਰਪਾ ਹੋਣ ਲੱਗ ਪਈ। ਜਿਹੜਾ ਧੰਨਾ ਭਗਤ ਸੀਗਾ, ਗੁਰੂ ਸੀਗਾ ਬਾਬਾ ਕਾਨ ਦਾਸ ਦਾ।
ਅੱਛਾ ਜੀ।
ਇਹਦੇ ਕੋਲੋਂ ਫਿਰ ਹੌਲੀ ਹੌਲੀ ਉਹ ਧੰਨਾ ਭਗਤ ਕਹਿੰਦਾ ਬਾਬਾ ਕਾਨ ਦਾਸ ਨੂੰ ਵੀ ਤੁਸੀਂ ਇੱਦਾਂ ਕਰੋ, ਤੁਸੀਂ ਫਲਾਨੇ ਪਿੰਡ ਡੇਰਾ ਲਾਓ ਜਾ ਕੇ, ਤੁਸੀਂ ਤਾਂ ਰੋਟੀ ਪਾਣੀ ਮੇਰਾ ਬੰਦ ਕਰ ਦੇਣਾ, ਵੀ ਸੰਗਤ ਤੁਹਾਡੇ ਵੱਲ ਆਉਣ ਲੱਗ ਪੈਣੀ, ਤੁਹਾਡੀ ਜ਼ਿਆਦਾ ਭਗਤੀ ਕੀਤੀ ਆ। ਤੇ ਹੌਲੀ ਹੌਲੀ ਵੀ ਉਹ ਇੱਧਰ ਕਾਲੇ ਸੰਘੇ ਆ ਗਏ ਸਿੱਧਵਾਂ ਤੋਂ।
ਠੀਕ ਹੈ।
ਇੱਥੇ ਆਣ ਕੇ ਕਾਫੀ ਚਿਰ ਭਗਤੀ ਕੀਤੀ ਇਹਨਾਂ ਨੇ। ਆਹ ਸਾਰਾ ਕੁਛ ਹੀ ਬਾਅਦ 'ਚ ਬਣਿਆ, ਜੋ ਵੀ ਬਣਿਆ, ਗੁਰਦੁਆਰਾ ਵੀ, ਉਹ ਵੀ ਬਾਅਦ 'ਚ ਬਣਿਆ।
ਜਿੱਥੇ ਮਤਲਬ ਭਗਤੀ ਕਰਦੇ ਸੀ, ਉਹ ਜਗ੍ਹਾ ਕੋਈ ਨਹੀਂ ਹੈਗੀ ਪੁਰਾਣੀ ਸਰ?
ਉਹ ਜਗ੍ਹਾ ਇੱਧਰ ਵੀ ਮੰਦਰ ਆ ਪਿੱਛੇ।
ਅੱਛਾ ਜੀ।
ਉੱਥੇ ਵੀ ਬਹਿੰਦੇ ਸੀ ਜਾ ਕੇ।
ਅੱਛਾ ਜੀ।
ਉੱਧਰ ਵੀ ਪ੍ਰਸ਼ਾਦ ਚੜ੍ਹਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਇਹ ਆਪਣੇ ਬਾਬਾ ਜੀ ਦੀ ਫੋਟੋ ਹੈ?
ਹਾਂਜੀ, ਆਹ ਮਹਾਂਪੁਰਸ਼ਾਂ ਦੇ, ਉਹ ਦਰਵੇਸ਼ ਨਾਲ ਹੁੰਦੇ ਸੀ। ਉਹ ਜਿਹੜਾ ਇਹਨਾਂ ਦਾ ਮੂੰਹ ਦਾ ਬਾਕ ਹੁੰਦਾ ਸੀ, ਹਾਂਜੀ। ਉਹ ਕਹਿੰਦੇ, ਜਵਾਈ ਆਏ, ਜਵਾਈਆਂ ਨੂੰ ਦੁੱਧ ਪਾਓ।
ਹਾਂ ਹਾਂ।
ਜਿਹਨਾਂ ਤੇ ਜਵਾਈ ਸਮਝ ਕੇ ਪਾਤਾ ਤੇ ਜਿਹਨਾਂ ਨੇ ਗੁੱਸਾ ਕੀਤਾ, ਉਹਨਾਂ ਦੇ ਬੂਹੇ ਲੱਗੇ ਰਹਿ ਗਏ। ਜਿਨ੍ਹਾਂ ਨੇ ਜਵਾਈ ਸਮਝ ਕੇ ਪਾਤਾ, ਉਹਨਾਂ ਦੇ ਤਰ ਗਏ ਉਹ।
ਠੀਕ ਹੈ।
ਇੰਨੀ ਕਿਰਪਾ ਇੱਥੇ ਮਾਲਕ ਦੀ ਆ, ਜਿਹੜੀ ਵੀ ਸੁੱਖ ਸੁੱਖ ਲਓ ਇੱਥੇ ਪੂਰੀ ਹੁੰਦੀ ਆ।
ਹਾਂਜੀ। ਬਾਬਾ ਜੀ, ਇੱਥੇ ਜਿਹੜਾ ਸ਼ਰਾਬ ਦਾ ਪ੍ਰਸ਼ਾਦ ਹੈ, ਇਹ ਕਦੋਂ ਤੋਂ ਚੜ੍ਹਨਾ ਸ਼ੁਰੂ ਹੋਇਆ ਤੇ ਕਿਉਂ ਸ਼ੁਰੂ ਹੋਇਆ, ਕਿੱਦਾਂ ਹੋਇਆ ਸਾਰਾ ਕੁਛ?
ਇਹ ਮਹਾਂਪੁਰਸ਼ ਜਿਹੜਾ ਪੀਂਦੇ ਆ ਨਾ, ਹਾਂਜੀ। ਪ੍ਰਸ਼ਾਦ, ਅੱਕ, ਧਤੂਰਾ ਤੇ ਪਾਨ, ਇਹ ਤਿੰਨੇ ਚੀਜ਼ਾਂ ਜ਼ਹਿਰ ਆ।
ਹਾਂਜੀ। ਅੱਛਾ ਜੀ।
ਜਦੋਂ ਪੀ ਲੈਂਦੇ ਸੀ ਤੇ ਲਗਨ ਲੱਗ ਜਾਂਦੀ ਮਹਾਰਾਜ ਦੀ।
ਅੱਛਾ ਜੀ।
ਤੇ ਕੱਲਾ ਕੱਲਾ ਸਰੀਰ ਹੋ ਜਾਂਦਾ ਸੀ ਇਹਨਾਂ ਦਾ। ਲੱਤਾਂ ਕਿਤੇ, ਧੜ ਕਿਤੇ ਤੇ ਸਿਰ ਕਿਤੇ ਤੇ ਬਾਹਾਂ ਕਿਤੇ ਪਈਆਂ। ਤੇ ਜਦੋਂ ਆਉਣਾ ਸੰਗਤ ਨੇ ਮੱਥਾ ਟੇਕਣ, ਦੇਖਣਾ ਬਾਬਾ ਦਾ ਰਥ ਬੰਨ੍ਹ ਦਿੱਤਾ। ਤੇ ਜਦੋਂ ਮੱਥਾ ਟੇਕ ਕੇ ਜਾਣਾ ਵਾਪਸੀ ਤੇ ਬਾਬਾ ਜੀ ਹੁਣ ਪਿੱਛੇ ਤੁਰੇ ਆਉਂਦੇ ਹੋਣੇ।
ਅੱਛਾ ਜੀ।
ਇੰਨੇ ਕਰਨੀ ਦੇ ਮਾਲਕ ਹੈ, ਜਿਹੜੀ ਵੀ ਸੁੱਖ ਸੁੱਖ ਲਓ ਇੱਥੇ, ਉਹ ਪੂਰੀ ਹੁੰਦੀ ਆ। ਇਹ ਆਪ ਬਣਾ ਕੇ ਪੀਂਦੇ ਸੀ ਅੱਕ ਧਤੂਰਾ ਜਿਹੜਾ ਸੀ।
ਅੱਛਾ ਜੀ।
ਤਿੰਨੇ ਚੀਜ਼ਾਂ ਜ਼ਹਿਰ ਆ।
ਠੀਕ ਹੈ।
ਜਦੋਂ ਪੀ ਲੈਂਦੇ, ਲਗਨ ਲੱਗ ਜਾਂਦੀ ਮਹਾਰਾਜ ਦੀ ਨਾਲ, ਤਾਂ ਕੱਲਾ ਕੱਲਾ ਸਰੀਰ ਹੋ ਜਾਂਦਾ ਇਹਨਾਂ ਦਾ। ਸਿਰ ਕਿਤੇ, ਧੜ ਕਿਤੇ ਤੇ ਲੱਤਾਂ ਕਿਤੇ ਤੇ ਬਾਹਾਂ ਕਿਤੇ ਪਈਆਂ।
ਅੱਛਾ।
ਤੇ ਜਦੋਂ ਆਉਣਾ ਸੰਗਤ ਨੇ ਮੱਥਾ ਟੇਕਣ, ਇਹਨਾਂ ਦਾ ਬਾਬਾ ਦਾ ਰਥ ਬੰਨ੍ਹ ਦਿੱਤਾ ਤੇ ਵਾਪਸੀ ਮਗਰੋਂ ਤੁਰਿਆ ਆਉਂਦਾ ਹੋਣਾ। ਇੰਨੇ ਕਰਨੀ ਦੇ ਮਾਲਕ ਆ ਇਹ, ਜਿਹੜੀ ਵੀ ਸੁੱਖ ਸੁੱਖ ਲਓ ਇੱਥੇ ਪੂਰੀ ਹੁੰਦੀ ਆ। ਦੁੱਧ ਪੁੱਤ ਮਿਲਦੇ ਇੱਥੇ।
ਪਹਿਲਾ ਲਵੇਰਾ ਸੂੰਦਾ ਜਿਹੜਾ, ਉਹ ਇੱਥੇ ਬੋਹਲੀ ਪਾ ਕੇ ਜਾਂਦੇ ਦਰਵੇਸ਼ਾਂ ਨੂੰ। ਬਾਬੇ ਦੀ ਕਿਰਪਾ ਇੰਨੀ ਹੈ ਇੱਥੇ ਮਾਲਕ ਦੀ, ਕਦੇ ਗਜਾ ਨਹੀਂ ਕਰਨ ਗਏ। ਮਾਲਕ ਅੱਧਾ ਲਈ ਜਾਂਦਾ ਆਪਣੇ ਆਪ ਹੀ।
ਠੀਕ ਹੈ, ਤੇ ਇੱਥੇ ਮਹੀਨੇ 'ਚ ਕੋਈ ਦਿਨ ਵੀ ਹੁੰਦਾ, ਇੱਕ ਸਪੈਸ਼ਲ ਦਿਨ ਹੁੰਦਾ ਜਿੱਦਣ ਜ਼ਿਆਦਾ ਲੋਕੀ ਆਉਂਦੇ ਨੇ?
ਉਦੋਂ ਮੱਸਿਆ ਲੱਗਦੀ ਹੈ ਮਹੀਨੇ ਬਾਅਦ।
ਹਾਂ ਹਾਂ, ਕੋਈ ਸਾਲ ਦਾ ਕੋਈ ਖਾਸ ਦਿਨ ਵੀ ਹੁੰਦਾ ਇਹਨਾਂ ਦਾ?
ਸਾਲ ਦਾ ਉਹ 21 ਮੱਘਰ ਮੇਲਾ ਲੱਗਦਾ।
ਅੱਛਾ, ਉਹ ਬਹੁਤ ਵੱਡਾ ਮੇਲਾ ਹੁੰਦਾ ਹੋਣਾ ਇੱਥੇ?
ਹਾਂਜੀ।
ਬਹੁਤ ਰਸ਼ ਹੋਣਾ ਇੱਥੇ।
ਇੱਥੇ ਬਹੁਤ ਦੁਨੀਆ ਦੌੜਾਂ ਆਉਂਦੀਆਂ।
ਹਾਂ, 21 ਮੱਘਰ ਨੂੰ।
ਹਾਂ।
ਠੀਕ।
ਤੇ ਇਨਾਮ ਦਿੰਦੇ ਇੱਥੇ।
ਹਾਂ, ਕਿੰਨਾ ਇਹ ਮੇਲਾ, ਹਾਂ, ਤੇ ਇਹ ਮੇਲਾ ਕਿੰਨੇ ਦਿਨ ਚੱਲਦਾ? 2 ਦਿਨ, 3 ਦਿਨ?
2 ਦਿਨ।
2 ਦਿਨ ਚੱਲਦਾ ਹੈ।
ਹਾਂਜੀ।
ਪਰਮਜੀਤ ਸਿੰਘ ਨਾਂ ਦੇ।
ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ, ਤਿੰਨ ਬੋਤਲਾਂ ਪਰਮਜੀਤ ਦੇ ਨਾਂ ਤੇ ਬਾਬਾ ਕਾਹਨ ਦਾਸ, ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ। ਇਹਨਾਂ ਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ ਦਾ ਨਾਸ ਕਰਨਾ ਬਾਬਾ ਕਾਹਨ ਦਾਸ। ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ। ਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ ਦਾ ਨਾਸ ਕਰਨਾ ਬਾਬਾ ਕਾਹਨ ਦਾਸ। ਇਹਦੇ ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ।
ਹੁਣ ਆਪਾਂ ਵਰਤਾਨ ਲੱਗੇ ਆਂ ਪ੍ਰਸ਼ਾਦ ਜਿਹੜਾ ਇੱਥੇ ਚੜ੍ਹਾਇਆ ਸੀ।
ਥੋੜ੍ਹੀ ਜਿਹੀ ਹੋਰ ਪਾ ਦਿਓ।
ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਦੇਣੇ ਆ ਯਾਰ।
ਭਾਜੀ, ਥੋੜ੍ਹੀ ਜਿਹੀ ਪਾ ਦਿਓ, ਥੋੜ੍ਹੀ ਜਿਹੀ ਪਾ ਦਿਓ।
ਲੈ ਦੱਸ, ਇੱਧਰ ਨਾ ਪਾ, ਵਿੱਚ ਖੜੇ ਨੇ। ਆਹ ਦੇਖ ਤਾਂ ਜਿਹੜੇ ਇੱਥੇ ਖੜੇ ਆ।
ਉਹ ਪਾ ਲੈਣ ਦੇ।
ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਦੇਣੇ ਆ। ਤੇ ਮੱਸਿਆ ਤੇ ਜਿਹੜੀ ਉਹ ਜ਼ਿਆਦਾ ਰੌਣਕ ਹੁੰਦੀ ਏ, ਜ਼ਿਆਦਾ ਚੜ੍ਹਾਵਾ ਚੜ੍ਹਦਾ ਤੇ ਫਿਰ ਉਦੋਂ ਚੰਗੇ ਰੱਜ ਲੱਗਦੇ ਨੇ।
ਯਾਰ, ਅਸੀਂ ਤਾਂ ਆਏ ਆ ਹਲੇ।
ਪਾ ਦੇ, ਪਾ ਦੇ ਜੀ।
ਓ ਯਾਰ, ਖਿੱਚ ਕਾਹਤੋਂ ਕਰਦੇ ਹੋ? ਇਹ ਨੈੱਟ ਤੇ ਚਾੜ੍ਹੋਗੇ ਜੀ? ਨੈੱਟ ਤੇ ਮੈਂ ਕਿਹਾ ਦੇਖਾਂਗੇ ਫਿਰ।
ਆਹੋ, ਨੈੱਟ ਤੇ ਚਾੜ੍ਹਾਂਗੇ ਜੀ।
ਪਾ ਦੇ, ਪਾ ਦੇ ਘੁੱਟ ਹੁਣ।
ਉਹ ਪਾ ਦੇ, ਪਾ ਦੇ, ਛੋਟੇ ਪਾ ਦੇ।
ਨਹੀਂ, ਹੁਣ ਬਸ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਹੋ ਜਾਏਗੀ।
ਚਲੋ, thank you ਜੀ।
ਲਓ ਜੀ, ਬਾਕੀ ਜਿਹੜਾ ਪ੍ਰਸ਼ਾਦ ਇਹ ਕੇਟਲੀ 'ਚ ਪਿਆ, ਕਹਿੰਦੇ ਭਰੇਗੀ ਤੇ ਫਿਰ ਇੱਕੋ ਵਾਰੀ ਸ਼ਾਮਾਂ ਨੂੰ ਵੰਡਦੇ ਨੇ। ਕੋਈ ਟਾਈਮ ਹੁੰਦਾ ਇਹਨਾਂ ਦਾ ਰੱਖਿਆ ਇਹਨਾਂ ਨੇ ਫਿਕਸ, ਤੇ ਫਿਰ ਉਦੋਂ ਵੰਡਦੇ ਨੇ। ਇੱਥੋਂ ਨੇ ਬਾਬੇ ਕਾਹਨ ਦਾਸ ਦੀ ਜਗ੍ਹਾ ਸੀ ਜਿਹੜੀ, ਇੱਥੇ ਹੁਣ ਮੱਥਾ ਟੇਕ ਲਿਆ ਸੀ, ਪ੍ਰਸ਼ਾਦ ਚੜ੍ਹਾ ਲਿਆ। ਤੇ ਹੁਣ ਦੂਜੇ ਪਾਸੇ ਇਹਦੇ ਨਾਲ ਹੀ ਬਾਬੇ ਕਾਹਨ ਦਾਸ ਦਾ ਗੁਰਦੁਆਰਾ ਵੀ ਹੈਗਾ, ਜਿੱਥੇ ਗੁਰੂ ਗ੍ਰੰਥ ਸਾਹਿਬ ਪਿਆ, ਤੇ ਉੱਥੇ ਵੀ ਆਪਾਂ ਚੱਲਦੇ ਹਾਂ, ਉੱਥੇ ਮੱਥਾ ਟੇਕਦੇ ਹਾਂ। ਤੇ ਆ ਜਾਓ ਫਿਰ ਚੱਲੀਏ ਆਪਾਂ ਵੀ। ਓਕੇ।
ਮੇਰੀ ਗੱਲ ਸੁਣ ਭੈਣੇ ਮੇਰੀਏ, ਆਹ ਦੇਖ ਲੈ ਸਰਪੰਚ ਆ ਸਾਡੇ।
ਇਹ ਸਰਪੰਚ ਤੁਹਾਡੇ ਪਿੰਡ ਦੇ?
ਨਹੀਂ, ਰਾਮਪੁਰ ਲੱਲੀਆਂ ਦੇ। ਸਾਡਾ ਪਿੰਡ ਚਿੱਟੀਆ ਭੈਣ।
ਤੁਹਾਡੀ ਫਿਰ ਮੌਜਾਂ ਲੱਗੀਆਂ।
ਮੇਰੀਏ ਭੈਣੇ ਮੇਰੀਏ, ਮੌਜਾਂ ਬਾਬਾ ਜੀ ਦੀਆਂ।
ਬਾਬਾ ਜੀ ਨੇ ਮੌਜਾਂ ਲਵਾਈਆਂ, ਹਨਾ?
ਬਿਲਕੁਲ ਸਹੀ ਹੈ ਭੈਣ।
ਹਾਂ।
ਭੈਣ, ਪਤਾ ਕੀ ਗੱਲ ਆ? ਪਰ ਵੀਡੀਓ ਵਾਇਰਲ ਨਾ ਕਰਿਓ।
ਵਾਇਰਲ ਨਹੀਂ ਹੁੰਦੀ ਵੀਰੇ, ਆਪਾਂ ਪੂਰੀ ਵਾਇਰਲ ਕਰ ਦੇਣਾ ਤੁਹਾਨੂੰ ਪੂਰਾ।
ਅੱਛਾ ਜੀ।
ਹੋਣਾ ਨਹੀਂ?
ਹਾਂ, ਚਲੋ ਠੀਕ ਹੈ ਭੈਣ, ਜਿੱਦਾਂ ਮਰਜ਼ੀ ਕਰ ਲਓ।
ਹਾਂ।
ਬਾਬਾ ਜੀ ਰੋਜ਼ ਕਿਰਪਾ
ਕਹਿਣਾ ਕੁਛ?
ਨਹੀਂ, ਕੁਛ ਨਹੀਂ ਕਰਨੀ, ਕੁਛ ਨਹੀਂ
ਕਹਿਣਾ। ਆਨੰਦ ਪੂਰੇ ਹਨਾ?
ਹਾਂਜੀ।
ਹਾਂ।
ਪੂਰੇ ਆਨੰਦ ਆ ਰਹੇ।
ਭੈਣ, ਪਤਾ ਕੀ ਗੱਲ ਆ?
ਹਾਂ।
ਬਾਬਾ ਜੀ ਦੇ ਘੱਟ ਤੋਂ ਘੱਟ 500 ਭਗਤ ਆਉਂਦਾ ਰੋਜ਼।
ਹਾਂਜੀ।
500 ਭਗਤ ਆਉਂਦਾ ਰੋਜ਼ ਸਾਡੇ ਵਰਗਾ।
ਹਾਂ।
ਠੀਕ ਹੈ ਭੈਣ?
ਹਾਂ।
500 ਭਗਤ ਆਉਂਦਾ ਭੈਣ, 500 ਦਾ 500 ਭਗਤ ਪੂਰਾ ਸਹੀ ਤਰੀਕੇ ਨਾਲ ਖੁਸ਼ ਚ ਆ ਕੇ ਜਾਂਦਾ। ਹਾਂਜੀ ਭੈਣ।
ਸਭ ਤੋਂ ਵੱਧ।
ਟਾਈਮ ਨਾਲ ਆ ਜਾਂਦੇ ਤੇ ਟਾਈਮ ਨਾਲ ਚੱਲ ਜਾਂਦੇ ਲੋਏ ਲੋਏ।
ਅੱਛਾ।
ਜਿਹੜਾ ਫਿਰ ਰਹਿ ਜਾਂਦਾ ਉਹ ਇੱਥੇ ਸੁੱਤਾ ਰਹਿ ਜਾਂਦਾ।
ਬਾਕੀ ਇੱਥੇ ਕੋਈ ਕਿਸੇ ਗੱਲ ਦੀ ਘਾਟ ਨਹੀਂ ਭੈਣ।
ਘਾਟ ਕੋਈ ਚੀਜ਼ ਨਹੀਂ।
ਧੰਨ ਧੰਨ ਬਾਬਾ ਕਾਨ ਦਾਸ।
ਹਾਂ।
ਠੀਕ ਹੈ ਦੀਦੀ।
ਜੇ ਲੰਗਰ ਛਕਣਾ ਤਾਂ ਇੱਧਰੋਂ ਲੰਗਰ ਛਕੋ, ਭਗਤ ਛਕ ਸਕਦੇ ਆ।
ਹਾਂ ਭੈਣ, ਜੇ ਇੱਧਰੋਂ ਲੰਗਰ ਛਕਣਾ ਲੰਗਰ ਛਕ ਲਓ, ਜੇ ਪ੍ਰਸ਼ਾਦ, ਮੇਰੀ ਭੈਣ ਤਾਂ ਨਹੀਂ ਨਾ, ਪ੍ਰਸ਼ਾਦ ਲਾਉਣ ਵਾਲਾ ਪ੍ਰਸ਼ਾਦ ਲਾ ਸਕਦਾ ਭੈਣ।
ਜਿਹੜੇ ਪ੍ਰਸ਼ਾਦ।
ਹਾਂਜੀ।
ਹਾਂ।
ਉਹ ਜਿੱਦਾਂ ਲੇਖ ਲਿਖੇ ਗਏ, ਉੱਦਾਂ ਲਿਖੇ ਜਾਂਦੇ ਹੁੰਦੇ ਸੀ।
ਹਾਂ ਦੀਦੀ। ਸਤਿ ਸ਼੍ਰੀ ਅਕਾਲ ਵੱਡੀ ਭੈਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੇ ਮੈਂ ਇਸ ਪਿੰਡ ਦੀ ਸੰਗਤ ਨੂੰ ਵੱਧ ਤੋਂ ਵੱਧ ਮੁਬਾਰਕਬਾਦ ਦਿੰਦਾ। ਮੈਂ ਜੋ ਇਸ ਗੁਰੂ ਘਰ ਵਿੱਚ ਜੋ ਪ੍ਰਬੰਧ ਵੇਖ ਰਿਹਾ, ਉਹ ਕਿਸੇ ਵੀ ਨਗਰ ਵਿੱਚ ਪ੍ਰਬੰਧ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿੰਨਾ ਵੀ ਪ੍ਰਬੰਧ ਚੱਲ ਰਿਹਾ, ਪਿੰਡ ਦੀ ਨਗਰ ਕਮੇਟੀ ਬਣੀ ਹੋਈ ਹੈ ਔਰ ਬੜੇ ਸਾਫ਼ ਸੁਥਰੇ ਢੰਗ ਨਾਲ ਚਲਾ ਰਿਹਾ। ਦੂਸਰਾ, ਇੱਥੇ ਇੰਨੀ ਵਧੀਆ ਪਾਰਕ ਬਣੀ, ਇਹੋ ਜਿਹੀ ਪਾਰਕ ਇੱਕ ਮਿਸਾਲ ਵਜੋਂ ਬਣੀ ਹੈ। ਤੇ ਸਭ ਤੋਂ ਵੱਡੀ ਗੱਲ ਇੱਥੇ ਮੈਂ ਇਹ ਨੋਟ ਕੀਤੀ ਹੈ ਕਿ ਜਦੋਂ ਕੋਈ ਬਾਹਰੋਂ ਕੋਈ ਸੰਗਤ ਦਾ ਕੋਈ ਵੀ ਆਦਮੀ ਆਉਂਦਾ ਮੱਥਾ ਟੇਕਣ ਵਾਸਤੇ, ਤੇ ਸੰਗਤ ਜਿਹੜੀ ਇੱਥੇ ਦੀ ਉਹਨੂੰ ਪੂਰਾ ਮਾਣ ਸਤਿਕਾਰ ਦਿੰਦੀ ਹੈ। ਜਦੋਂ ਕਿ ਕਿਸੇ ਡੇਰੇ ਵਿੱਚ ਵੀ ਚਲੋ ਤੇ ਡੇਰੇ ਵਾਲੇ ਉਹਨੂੰ ਪੁੱਛਦੇ ਨੇ ਵੀ ਤੂੰ ਕਿੱਥੋਂ ਆਇਆ, ਕਿੱਥੋਂ ਆਇਆ, ਮੱਥਾ ਟੇਕੋ, ਆਪਣਾ ਲੰਗਰ ਖਾਓ ਤੇ ਛਕੋ। ਔਰ ਸਾਨੂੰ ਖਾਸ ਕਰਕੇ ਮੈਨੇਜਰ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੇ ਸਾਨੂੰ ਬੜਾ ਸਤਿਕਾਰ ਦਿੱਤਾ। ਮੈਂ ਇਸ ਗੱਲ ਦੀ ਇਹਨਾਂ ਦੀ ਕਮੇਟੀ ਨੂੰ, ਇਹ ਜਿਹੜੇ ਪ੍ਰਬੰਧ ਇੱਥੇ ਚਲਾਉਣ ਵਾਲੇ ਔਰ ਸੇਵਾਦਾਰਾਂ ਨੂੰ ਵੱਧ ਤੋਂ ਵੱਧ ਵਧਾਈ ਦਿੰਦਾ, ਇਹ ਵਧਾਈ ਦੇ ਪਾਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ ਤੇ ਚਲੋ ਆਜੋ, ਮਿਲਦੇ ਆ ਫਿਰ ਅਗਲੇ ਬਲੌਗ ਵਿੱਚ।
ਤਦ ਤੱਕ ਕੇ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹੋ। ਤਦ ਤੱਕ ਕੇ ਲਈ ਬਾਏ ਬਾਏ।